ਸਤਿਗੁਰਾਂ ਦੇ ਚਰਨ ਕਮਲਾਂ 'ਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਬੜਾ ਹੀ ਆਨੰਦਮय ਵਾਤਾਵਰਣ ਬਣਿਆ ਹੋਇਆ ਹੈ, ਕਿਉਂਕਿ ਵਗਦੀ ਗੰਗਾ 'ਚ ਗੋਤੇ ਲਾਉਣੇ ਵੀ ਸੌਖੇ ਹੁੰਦੇ ਨੇ। ਗੁਰੂ ਸਾਹਿਬ ਦੇ ਚਰਨਾਂ 'ਚ ਬੈਠੇ ਹੋ, ਇਸੇ ਤਰ੍ਹਾਂ ਹੀ ਕੁਝ ਸਮੇਂ ਲਈ ਆਪਣੇ ਮਨ ਦਾ ਟਿਕਾਉ ਬਣਾਉਣਾ। ਬੜੇ ਪਿਆਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਪਣੇ ਆਪ ਨੂੰ ਰੋਕਣਾ ਤੇ ਆਪਣੇ ਆਪ ਨੂੰ ਕੇਂਦਰਿਤ ਕਰਨਾ, ਕਿਉਂਕਿ ਇੱਥੇ ਜਿੰਨੇ ਤੁਸੀਂ ਬੈਠੇ ਹੋ, ਕੋਈ ਰਾਗਾਂ ਦਾ ਜਾਣਕਾਰ ਹੈ ਜਾਂ ਨਹੀਂ ਹੈ, ਕਿਸੇ ਨੂੰ ਕੀਰਤਨ ਕਰਨਾ ਆ ਰਿਹਾ ਜਾਂ ਨਹੀਂ ਆ ਰਿਹਾ, ਕਿਸੇ ਨੂੰ ਸੁਰ ਦੀ ਗਿਣਤੀ ਹੈ ਜਾਂ ਨਹੀਂ, ਕਿਸੇ ਨੂੰ ਸੁਰ ਦੇ ਉਤਰਾਅ ਚੜ੍ਹਾਅ ਦਾ ਪਤਾ ਹੈ ਜਾਂ ਨਹੀਂ ਹੈ। ਬੜੇ ਐਸੇ ਹੋਣਗੇ ਜਿਨ੍ਹਾਂ ਨੇ ਕਦੇ ਹਾਰਮੋਨੀਅਮ ਨੂੰ ਹੱਥ ਨਹੀਂ ਲਾਇਆ ਹੋਵੇਗਾ, ਬੜੇ ਐਸੇ ਹੋਣਗੇ ਜਿਨ੍ਹਾਂ ਨੇ ਕਦੇ ਤਬਲੇ ਨੂੰ ਸਪਰਸ਼ ਨਹੀਂ ਕੀਤਾ ਹੋਵੇਗਾ। ਪਰ ਗੁਰੂ ਪਿਆਰੀ ਸਾਧ ਸੰਗਤ, ਇੱਕ ਸੁਰਤੀ ਦਾ ਟਿਕਾਊ ਹੈ, ਇੱਕ ਆਪਣੇ ਆਪ ਦਾ ਆਨੰਦ ਹੈ, ਇੱਕ ਮਨ ਦਾ ਠਹਿਰਾਓ ਹੈ, ਇੱਕ ਸੋਚ ਦੇ ਵਿੱਚ ਇੱਕ ਗਹਿਰਾਪਨ ਆਉਂਦਾ ਹੈ ਜਦੋਂ ਇਨਸਾਨ ਰਾਗ ਸੁਣਦਾ ਹੈ। ਲੇਕਿਨ ਸੁਣਨ ਦੀ ਜਿਹੜੀ ਜਗ੍ਹਾ ਹੈ ਕਿ ਰਾਗ ਸੁਣਿਆ ਜਾ ਰਿਹਾ, ਲੇਕਿਨ ਸੁਣਨ ਦੀ ਜਿਹੜੀ ਜਗ੍ਹਾ ਹੈ ਉਹ ਗੁਰੂ ਸਾਹਿਬ ਦੀ ਉਪਸਥਿਤੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨ ਨੇ, ਉਹਨਾਂ ਦੀ ਸ਼ਰਨ ਹੈ, ਔਰ ਸ਼ਰਨ ਵਿੱਚ ਬਹਿ ਕੇ ਇੱਕ ਰਾਗ ਬੜੇ ਪ੍ਰੇਮ ਦੇ ਨਾਲ ਸੁਣੇ ਜਾ ਰਹੇ ਨੇ। ਮੈਨੂੰ ਬਾਬਾ ਸੋਹਣ ਸਿੰਘ ਜੀ ਕਹਿ ਰਹੇ ਸਨ, ਸਵਾਮੀ ਜੀ, ਕਿਉਂਕਿ ਉਹਨਾਂ ਨੇ ਮੈਨੂੰ ਇੱਕ ਪੰਕਤੀ ਦਿੱਤੀ ਕਿ ਤੁਸੀਂ ਥੋੜ੍ਹਾ ਜਿਹਾ ਇਸ ਵਿਸ਼ੇ ਤੇ ਕੁਝ ਵਿਚਾਰ ਰੱਖਦੇ ਹੋ ਕਿ ਗੁਰੂ ਦੁਆਰੈ ਹੋਏ ਸੋਝੀ ਪਾਇਸੀ ਔਰ ਏਤ ਦੁਆਰੈ ਧੋਏ ਹੱਛਾ ਹੋਏ ਸੀ। ਪਿਆਰੀ ਸਾਧ ਸੰਗਤ, ਜਿੰਨੇ ਵੀ ਤੁਸੀਂ ਬੈਠੇ ਹੋ, if you are interested in yourself, ਅਗਰ ਤੁਸੀਂ ਇੰਟਰਸਟਡ ਹੋ ਆਪਣੇ ਆਪ ਦੇ ਵਿੱਚ, ਕਿਉਂਕਿ ਐਕਸਟਰਨਲ ਵਰਲਡ ਦੇ ਵਿੱਚ ਤਾਂ ਸਾਰੀ ਦੁਨੀਆ ਇੰਟਰਸਟਡ ਹੈ, I want to go there, here, ਸਭ ਕੁਝ ਕਹਿੰਦੇ ਨੇ ਲੋਕ। ਜਿਵੇਂ ਅੱਜ ਦੀ ਅਵਸਥਾ ਹੈ, ਹਰ ਬੰਦਾ ਅਟਰੈਕਟ ਹੋ ਰਿਹਾ ਹੈ ਬਾਹਰੀ ਵਿਦੇਸ਼ ਸਿਸਟਮ ਤੋਂ ਕਿ I want to go abroad, I want to go Canada, ਸਾਰਾ ਕੁਝ ਹੋ ਰਿਹਾ। ਜੇ ਤੁਸੀਂ ਇੰਟਰਸਟਡ ਹੋ ਆਪਣੇ ਆਪ ਤੋਂ, ਔਰ ਆਪਣੇ ਆਪ ਤੋਂ ਇੰਟਰਸਟਡ ਹੋਣ ਦਾ ਮਤਲਬ ਕਿ ਕਿਆ ਜ਼ਿੰਦਗੀ ਦਿੱਤੀ ਹੈ ਰੱਬ ਨੇ ਮੈਨੂੰ, ਕਿਆ ਸੋਹਣਾ ਮੌਕਾ ਦੇ ਦਿੱਤਾ ਰੱਬ ਨੇ ਮੈਨੂੰ, ਕਿਆ ਬੈਸਟ ਮੈਨੂੰ ਇੱਕ ਚਾਂਸ ਮਿਲਿਆ, ਕਿਆ ਸੋਹਣਾ ਅਵਸਰ ਮਿਲਿਆ, ਕਿਆ ਮੇਰੇ ਸਤਿਗੁਰ ਨੇ ਮੈਨੂੰ ਕਹਿ ਦਿੱਤਾ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਵਿੰਦ ਮਿਲਣ ਕੀ।
ਗੁਰੂ ਪਿਆਰੀ ਸਾਧ ਸੰਗਤ, ਅਗਰ ਅਸੀਂ ਆਪਣੇ ਆਪ ਦੇ ਵਿੱਚ ਇੰਟਰਸਟਡ ਹਾਂ, ਆਪ ਸੰਵਾਰਹੀ ਮੈਂ ਮਿਲਹੀ ਔਰ ਮੈਂ ਮਿਲਿਆ ਸੁਖ ਹੋਏ। ਜੇ ਅਸੀਂ ਆਪਣੇ ਆਪ ਦੇ ਵਿੱਚ ਆਪਣੇ ਆਪ 'ਚ ਆਨੰਦ ਲੈ ਰਹੇ ਹਾਂ ਤੇ ਉਸ ਆਨੰਦ ਦੇ ਸਰੋਤ ਨੂੰ ਪੈਦਾ ਕਰਨ ਦੇ ਅਧਿਕਾਰੀ ਹੋ ਜਾਵਾਂਗੇ। ਆਖੋ ਸਤਨਾਮ। ਹੁਣ ਬਾਬਾ ਸੋਹਣ ਸਿੰਘ ਜੀ ਨੇ ਮੈਨੂੰ ਕਿਹਾ, ਸਵਾਮੀ ਜੀ, ਕਿ ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਹੁਣ ਇੱਕ ਸ਼ਬਦ ਹੈ ਸੋਝੀ, ਫਿਰ ਦੇਣ ਵਾਲਾ ਕੌਣ ਹੈ? ਗੁਰੂ ਦੁਆਰਾ। ਹੁਣ ਦੁਆਰੇ ਦਾ ਮਤਲਬ ਕਿ ਜਿੱਥੇ ਤੁਸੀਂ ਬੈਠੇ ਹੋ ਇਹ ਵੀ ਇੱਕ ਗੁਰੂ ਦੁਆਰਾ ਹੈ, ਔਰ ਦੁਆਰੇ ਦਾ ਮਤਲਬ ਗੁਰੂ ਦੇ ਅਕੋਰਡਿੰਗ, ਗੁਰੂ ਦੇ ਦੁਆਰਾ, ਗੁਰੂ ਦੀ ਆਗਿਆ ਦੇ ਅਨੁਸਾਰ, ਗੁਰੂ ਜੋ ਕਹਿ ਰਿਹਾ ਹੈ ਉਹਨਾਂ ਦੇ ਹਿਸਾਬ ਦੇ ਨਾਲ ਕੁਝ ਪਾਇਆ ਜਾ ਸਕਦਾ ਹੈ। ਸ਼ਬਦ ਸੋਝੀ ਹੈ, ਬੜਾ ਛੋਟਾ ਜਿਹਾ ਸ਼ਬਦ ਹੈ, ਲੇਕਿਨ ਜਦੋਂ ਕੋਈ ਇਸ ਸੋਝੀ ਪਾਉਣ ਨੂੰ ਚੱਲਦਾ ਹੈ, ਇਸ ਸੋਝੀ ਪਾਉਣ ਵੱਲ ਜਾਂਦਾ ਹੈ, ਫਿਰ ਉਹ ਜ਼ਿੰਦਗੀ ਦੀਆਂ ਬੁਲੰਦੀਆਂ ਨੂੰ ਛੂਹ ਜਾਂਦਾ ਹੈ, ਅਗਰ ਪਾਉਣਾ ਚਾਹੁੰਦਾ ਹੈ। ਹੁਣ ਸੋਝੀ ਕਿੱਥੇ ਹੈ? ਕਿ ਮਤ ਵਿੱਚ ਰਤਨ ਜਵਾਹਰ ਮਾਣਕ। ਸੋਝੀ ਕਿੱਥੇ ਹੈ? ਸੋਝੀ ਸਾਡੇ ਆਪਣੇ ਕੋਲ ਹੈ, ਸੋਝੀ ਸਾਡੇ ਅੰਦਰ ਹੈ। ਸਤਿਗੁਰ ਨੇ ਸਾਨੂੰ ਫੁੱਲੀ ਲੋਡਡ ਕਰਕੇ ਭੇਜਿਆ। ਅੱਜ ਕੱਲ੍ਹ ਮੋਬਾਈਲ ਖਰੀਦਦੇ ਹੋ ਨਾ, ਕਿ ਮੋਬਾਈਲ ਦੇ ਵਿੱਚ ਸਾਰੀਆਂ ਐਪਸ ਆਟੋਮੈਟਿਕਲੀ ਡਾਊਨਲੋਡ ਨੇ ਜੀ, ਆਟੋਮੈਟਿਕਲੀ ਐਡਸ ਨੇ, ਇਹ ਫੁੱਲੀ ਡਾਊਨਲੋਡ ਹੈ, ਇਹਨੂੰ ਲਓ, ਚਲਾਓ ਤੇ ਕੰਮ ਕਰੋ ਆਪਣਾ। ਸੇਮ ਐਜ਼ it is, ਕੋਈ ਡਿਵਾਈਸ ਲੈ ਰਹੇ ਹੋ ਮਾਰਕੀਟ ਦੇ ਵਿੱਚੋਂ, ਉਸ ਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਔਰ ਪਿਆਰੀ ਸਾਧ ਸੰਗਤ, ਇਹ ਜਿਹੜੀ ਡਿਵਾਈਸ ਰੱਬ ਨੇ ਸਾਨੂੰ ਦਿੱਤੀ ਹੋਈ ਹੈ ਨਾ, ਜਿਸ ਨੂੰ ਸਰੀਰ ਕਹਿੰਦੇ ਨੇ, ਬਾਡੀ ਕਹਿੰਦੇ ਨੇ, ਜਨਮ ਕਹਿੰਦੇ ਨੇ, ਇੱਕ ਗੋਲਡਨ ਚਾਂਸ ਕਹਿੰਦੇ ਨੇ, ਜਿਸ ਨੂੰ ਕਰੀਬ ਕਬੀਰ ਸਾਹਿਬ ਨੇ ਕਿਹਾ, ਕਬੀਰ ਮਾਨਸ ਜਨਮ ਦੁਲੰਭ ਹੈ ਔਰ ਹੋਏ ਨਾ ਬਾਰੈ। ਗੁਰੂ ਪਿਆਰੀ ਸਾਧ ਸੰਗਤ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੋ ਰਾਗ ਮੈਂ ਕਿਉਂਕਿ ਸ਼ਰਵਣ ਕਰ ਰਿਹਾ ਸੀ, ਮੈਨੂੰ ਬਹੁਤਾ ਰਾਗਾਂ ਦਾ ਗਿਆਨ ਨਹੀਂ ਹੈ, I am totally unknown person. ਤੋ ਜਿਹੜੇ ਬੱਚੇ ਵੀ ਛੋਟੇ ਛੋਟੇ ਬੈਠੇ ਨੇ, ਜਿਹੜੇ ਰਾਗ ਗਾਉਂਦੇ ਨੇ, ਉਹ ਮੇਰੇ ਤੋਂ ਬਹੁਤ ਅੱਗੇ ਨੇ, ਲੇਕਿਨ ਮੈਂ ਸੁਣ ਰਿਹਾ ਸੀ, ਆਈ ਵਾਜ਼ ਹੀਅਰਿੰਗ ਕਿ ਮੈਨੂੰ ਬੜਾ ਚੈਨ ਮਿਲ ਰਿਹਾ ਸੀ। ਔਰ I was thinking at that time, ਮੈਂ ਉਸ ਸਮੇਂ ਸੋਚ ਰਿਹਾ ਸੀ ਕਿ ਸਤਿਗੁਰੂ, ਇਹ ਰਾਗ ਜਿਹੜਾ ਹੈ, ਇਹ ਰਾਗ ਦੀ ਜਿਹੜੀ ਕਿਰਪਾ ਹੈ, ਇਹ ਰਾਗ ਦੀ ਜਿਹੜੀ ਤਾਰ ਹੈ, ਔਰ ਪਿੱਛੇ ਜੋ ਤਾਰ ਵੱਜ ਰਹੀ ਸੀ, ਜੋ ਮਿਊਜ਼ਿਕ ਵੱਜ ਰਿਹਾ ਸੀ, ਕਿ ਇਸ ਰਾਗ ਦੇ ਨਾਲ ਜੇ ਹੇ ਗੁਰੂ ਗਰੀਬ ਨਿਵਾਜ਼ ਸੱਚੇ ਪਾਤਸ਼ਾਹ, ਜੇ ਕਿਤੇ ਇੱਕ ਛੋਟਾ ਜਿਹਾ ਅੱਖਰ ਤੇਰੀ ਕਿਰਪਾ ਨਾਲ ਪ੍ਰਗਟ ਹੋ ਜਾਵੇ ਨਾ, ਜਿਸ ਦਾ ਨਾਮ ਵੈਰਾਗ ਹੈ। ਔਰ ਗੁਰੂ ਪਿਆਰੀ ਸਾਧ ਸੰਗਤ, ਮੈਂ ਆਪਣੇ ਆਪ 'ਚ ਸੋਚ ਰਿਹਾ ਸੀ ਕਿ ਹੇ ਸੱਚੇ ਪਾਤਸ਼ਾਹ, ਇਹ ਰਾਗ ਜੋ ਚੱਲ ਰਿਹਾ ਹੈ, ਇਹ ਚੱਲਦਾ ਹੋਇਆ ਰਾਗ ਸਾਡੇ ਅੰਦਰੋਂ ਬੜਾ ਕੁਝ ਪ੍ਰਗਟ ਕਰਦਾ ਹੈਗਾ, ਕਿਉਂਕਿ ਗੁਰਦੁਆਰਾ ਹੋਏ ਸੋਝੀ ਪਾਇਸੀ। ਔਰ ਸੋਝੀ ਪਾਇਸੀ ਸਤਿਗੁਰ ਕਿਹਨੂੰ ਕਹਿ ਰਹੇ ਨੇ ਕਿ ਏਤ ਦੁਆਰੈ ਧੋਏ ਹੱਛਾ ਹੋਇਸੀ। ਅੱਛਾ, ਮੈਂ ਤੁਹਾਨੂੰ ਪੁੱਛ ਲਵਾਂ, ਜਿੰਨੇ ਤੁਸੀਂ ਬੈਠੇ ਹੋ, ਮੈਂ ਵੇਖ ਰਿਹਾ ਸੀ, ਉੱਤੋਂ ਘੁੰਮ ਵੀ ਰਿਹਾ ਸੀ ਮੈਂ ਭੋਜਨ ਕਰਕੇ, ਕਿਉਂਕਿ ਸਾਡੀ ਇੱਕ ਆਦਤ ਹੈ ਕਿ ਮੈਂ ਆਲ ਟਾਈਮ ਰੀਡ ਕਰਦਾ ਕਿ ਤੁਸੀਂ ਬੈਠੇ ਹੋ, ਮੇਰੇ ਇੱਧਰ ਕੌਣ ਬੈਠਾ, ਉੱਧਰ ਕੌਣ ਬੈਠਾ ਹੈ। ਮਤਲਬ ਇਹ ਨਹੀਂ ਕਿ ਤੁਸੀਂ ਮੈਨੂੰ ਜਾਣਦੇ ਹੋ ਜਾਂ ਨਹੀਂ ਜਾਣਦੇ ਹੋ। ਮੇਰੀ ਇੱਕ ਹੈਬਿਟ ਹੈ ਕਿ ਜਿੰਨੇ ਤੁਸੀਂ ਬੈਠੇ ਹੋ, ਮੈਂ ਤੁਹਾਨੂੰ ਰੀਡ ਕਰਦਾ ਕਿ ਤੁਸੀਂ ਹੁਣ ਕਿਸ ਸਿਚੁਏਸ਼ਨ ਚੋਂ ਲੰਘ ਰਹੇ ਹੋ। ਪਿਆਰੀ ਸਾਧ ਸੰਗਤ, ਜ਼ਿੰਦਗੀ ਹੈ ਔਰ ਇਸ ਜ਼ਿੰਦਗੀ ਦੇ ਵਿੱਚ ਜੇ ਅਸੀਂ ਥੋੜ੍ਹੇ ਜਿਹੇ ਡੀਪ ਉਤਰ ਗਏ, ਗਹਿਰੇ ਉਤਰ ਗਏ, ਤਾਂ ਬੜਾ ਕੁਝ ਲੱਭ ਲਵਾਂਗੇ। ਹੁਣ ਮੈਂ ਇੱਕ ਕੁਐਸਚਨ ਪੁੱਛਾਂ, ਜਨਰਲ ਕੁਐਸਚਨ ਸਾਰਿਆਂ ਨੂੰ। ਤੁਸੀਂ ਸੁਣ ਰਹੇ ਸੀ, ਬਸ ਇਹ ਦੱਸੋ ਕੌਣ ਸੁਣ ਰਿਹਾ ਸੀ? ਮਾਈਂਡ, ਠੀਕ ਹੈ। ਹੁਣ ਕਹਿ ਦਿੱਤਾ ਮਾਈਂਡ ਸੁਣ ਰਿਹਾ ਸੀ। ਜੇ ਕੋਈ ਸਿੱਧਾ ਸਿੱਧਾ ਪੁੱਛ ਲਵੇ ਕਿ ਸੁਣਨ ਦੀ ਕਿਰਿਆ ਕੌਣ ਕਰਦਾ ਹੈ, ਤਾਂ ਕੌਣ ਕਰਦਾ ਹੈ? ਸ਼ਰਵਣ ਕਰਦੇ ਨੇ। ਹੁਣ ਮਾਈਂਡ ਸੁਣ ਰਿਹਾ ਸੀ, ਸ਼ਰਵਣ ਕਰਦੇ ਨੇ। ਸਤਿਗੁਰ ਇੱਥੇ ਇੱਕ ਸ਼ਬਦ ਵਰਤਦੇ ਨੇ, ਕਿਉਂਕਿ ਗੁਰਦੁਆਰਾ ਹੋਏ ਸੋਝੀ ਪਾਇਸੀ ਦਾ ਮਤਲਬ ਹੈ ਸਤਿਗੁਰ ਕਿਹਨੂੰ ਕਹਿ ਰਹੇ ਨੇ, ਕਿਹਨੂੰ ਸੰਬੋਧਨ ਕਰ ਰਹੇ ਨੇ। ਸ਼ਬਦ ਸ਼ੁਰੂ ਹੁੰਦਾ ਹੈ ਕਿ ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਬੜਾ ਸੌਖਾ ਜਿਹਾ ਸ਼ਬਦ ਹੈ। ਅਸੀਂ ਘਰ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ 20 ਵਾਰੀ ਵਰਤਦੇ ਹਾਂ। ਪੁੱਤ ਭਾਂਡਾ ਲਿਆਈ, ਭਾਂਡੇ ਸਾਫ਼ ਕਰ ਲਓ, ਭਾਂਡੇ ਰੱਖੇ ਤਾਂ ਹੋਏ ਐ, ਮੈਨੂੰ ਇੱਕ ਭਾਂਡਾ ਦੇਈਂ, ਮੈਂ ਭੋਜਨ ਕਰਨਾ ਹੈ। ਆਹ ਭਾਂਡਾ ਸਾਫ਼ ਨਹੀਂ ਹੈ। ਸਤਿਗੁਰਾਂ ਨੇ ਉਹ ਸ਼ਬਦ ਰੱਖ ਲਿੱਤਾ ਜਿਹੜਾ daily generally a lot of times use ਹੁੰਦਾ ਹੈ। ਸਤਿਗੁਰ ਕਹਿੰਦੇ ਭਾਂਡਾ ਹੱਛਾ ਹੋਏ। ਹੁਣ ਪਿਆਰੀ ਸਾਧ ਸੰਗਤ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਕਿ ਜਿਹੜਾ ਉਹਨੂੰ ਭਾ ਜਾਂਦਾ ਉਹ ਭਾਂਡਾ ਅੱਛਾ ਹੈ। ਹੁਣ ਭਾਂਡੇ ਤੱਕ ਪਹੁੰਚਣਾ ਆਪਾਂ, ਕਿਹਦੇ ਤੱਕ ਪਹੁੰਚਣਾ ਹੈ? ਆਖੋ ਸਤਨਾਮ। ਹੁਣ ਸਤਿਗੁਰ ਕਹਿ ਰਹੇ ਨੇ ਕਿ ਭਾਵਸੀ, ਆਪਾਂ ਜਿੰਨੇ ਬੈਠੇ ਆ ਉਹਨੂੰ ਭਾ ਜਾਵਾਂਗੇ, ਉਹਨੂੰ ਚੰਗੇ ਲੱਗਾਂਗੇ, ਉਹਨੂੰ ਵਧੀਆ ਲੱਗਾਂਗੇ, ਉਹਨੂੰ ਬੜੇ ਸੋਹਣੇ ਲੱਗਣ ਲੱਗ ਜਾਵਾਂਗੇ, ਉਹ ਅੰਗੀਕਾਰ ਕਰੇਗਾ। ਤੇ ਆਪਾਂ ਰੋਜ਼ ਪੜ੍ਹਦੇ ਹਾਂ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ। ਹੁਣ ਸਾਡੀ ਜਿਹੜੀ ਰਾਗ ਦੀ ਸ਼ਰਵਣ ਕਿਰਿਆ ਹੈ ਔਰ ਰਾਗ ਤੋਂ ਵੈਰਾਗ ਦੀ ਜਿਹੜੀ ਗਤੀ ਹੈ, ਉਹ ਗਤੀ ਕਿੱਧਰ ਜਾ ਰਹੀ ਹੈ ਜੀ? ਭਾਂਡੇ ਵੱਲ ਜਾ ਰਹੀ ਹੈ। ਉਸ ਭਾਂਡੇ ਨੂੰ ਲੱਭਣਾ ਕਿ ਸਤਿਗੁਰ ਇਸ ਕਿਸ ਭਾਂਡੇ ਨੂੰ ਕਹਿ ਰਹੇ ਨੇ। There is a mind, ਉੱਥੇ ਕੋਈ ਸੋਲ ਹੈ, ਉੱਥੇ ਕੋਈ ਸਾਈਕੋਲੋਜੀਕਲ ਸਿਸਟਮ ਹੈ, ਉੱਥੇ ਕੋਈ ਜੋਤ ਹੈ, ਉੱਥੇ ਕੋਈ ਹਿਰਦਾ ਹੈ, ਉੱਥੇ ਕੋਈ ਸੂਖਸ਼ਮ ਸਰੀਰ ਹੈ, ਉੱਥੇ ਐਗਜ਼ਿਸਟੈਂਸ ਆਫ ਗੋਡ ਹੈ। ਵਾਟਸ there? ਉੱਥੇ ਕੀ ਹੈ? ਇਹ ਭਾਂਡਾ ਕਿੱਧਰ ਸੰਬੋਧਨ ਕਰ ਰਿਹਾ ਹੈ? ਹੁਣ ਜਨਰਲ ਮੀਨਿੰਗ ਹੈ ਕਿ ਸਤਿਗੁਰ ਕਹਿੰਦੇ ਭਾਂਡਾ ਹੱਛਾ ਸੋਏ, ਉਹ ਭਾਂਡਾ ਚੰਗਾ ਹੈ ਜੋ ਤਿਸ ਭਾਵਸੀ, ਜਿਹੜਾ ਉਹਨੂੰ ਭਾ ਜਾਏ। ਹੁਣ ਪਿਆਰੀ ਸੰਗਤ, ਭਾਂਡੇ ਨੂੰ ਤੁਸੀਂ ਹਿਰਦਾ ਕਹਿ ਲਓ। ਭਾਂਡੇ ਨੂੰ ਕੀ ਕਹਿ ਲਓ? ਹਿਰਦਾ। ਹੁਣ ਜਿੰਨੇ ਤੁਸੀਂ ਬੈਠੇ ਹੋ, ਹਿਰਦਾ ਲੱਭ ਕੇ ਦਿਖਾਓ।
ਕਿ ਵੇਅਰ is ਹਿਰਦਾ? ਸਾਨੂੰ ਮਾਈਂਡ ਪਤਾ ਹੈ, ਸਾਨੂੰ ਮਨ ਪਤਾ ਹੈ, ਸਾਨੂੰ ਇੰਟੈਲੈਕਟ ਪਤਾ ਹੈ। ਅਸੀਂ ਕਹਿੰਦੇ ਜੀ ਸਾਡੇ ਅੰਦਰ ਇੱਕ ਜੋਤ ਵੀ ਹੈ, ਸਾਡੇ ਅੰਦਰ ਇੱਕ ਆਤਮਾ ਵੀ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ। ਸਾਨੂੰ ਇੱਕ ਖਬਰ ਹੈ, ਲੇਕਿਨ ਪਤਾ, ਹਾਂਜੀ, ਉੱਚੀ ਨਾ ਬੋਲਿਓ। ਸਾਨੂੰ ਖਬਰ ਤਾਂ ਹੈ ਪਰ ਪਤਾ, ਸੱਚ ਬੋਲਿਓ, ਖਬਰ ਤਾਂ ਹੈ ਪਰ ਪਤਾ ਨਹੀਂ ਹੈ। ਉਸ ਦਾ ਕਾਰਨ ਕੀ ਹੈ ਕਿ ਅਸੀਂ ਅਨਨੋਨ ਕਿਉਂ ਆ? ਕਿ ਅਨਨੋਨ ਇਸ ਲਈ ਹੈ ਕਿ ਅਸੀਂ ਉਹਨੂੰ ਖੋਜ ਨਹੀਂ ਰਹੇ। ਔਰ ਸਤਿਗੁਰ ਕਹਿੰਦੇ ਸੋਝੀ ਮਿਲੇਗੀ ਤੈਨੂੰ, ਸੋਝੀ ਪਾਇਸੀ, ਕਿਉਂਕਿ ਇਹ ਭਾਂਡਾ ਕੈਸਾ ਹੈ, ਇਹਨੂੰ ਧਿਆਨ ਦੇਣਾ। ਅਗਲੀ ਹੀ ਪੰਕਤੀ 'ਚ ਕਹਿੰਦੇ ਨੇ ਭਾਂਡਾ ਅਤ ਮਲੀਨ। ਸਤਿਗੁਰ ਕਹਿ ਰਹੇ ਨੇ, ਜਿੱਥੇ ਕਹਿ ਰਹੇ ਨੇ ਚੰਗਾ ਹੋ ਜਾਏਗਾ, ਸਤਿਗੁਰ ਕਹਿੰਦੇ ਧਿਆਨ ਰੱਖੀਂ, ਇਹ ਮੈਲਾ ਬਹੁਤ ਹੈ। ਜਨਮ ਜਨਮ ਕੀ ਮਲ ਲਾਗੀ ਇਸ ਮਨ ਕੋ ਕਾਲਾ ਹੋਇਆ। ਔਰ ਭਾਂਡਾ ਅਤ ਮਲੀਨ, ਜਿਹੜਾ ਭਾਂਡਾ ਹੈ ਉਹ ਇੰਨਾ ਮੈਲਾ ਹੈ, ਸਤਿਗੁਰ ਕਹਿੰਦੇ ਯਾਦ ਰੱਖੀਂ, ਧੋਤਾ ਹੱਛਾ ਨਾ ਹੋਇਸੀ, ਇਹ ਛੇਤੀ ਧੋਤਾ ਨਹੀਂ ਜਾਏਗਾ। ਹੁਣ ਇਹ ਕਿਸ ਨੂੰ ਕਿਹਾ ਗਿਆ? ਕਹਿੰਦੇ ਤੂੰ ਧੋਣ ਦੀ ਬੜੀ ਕੋਸ਼ਿਸ਼ ਕਰਦਾ, ਕਦੇ ਇੱਥੇ, ਕਦੇ ਉੱਥੇ, ਕਦੇ ਇੱਧਰ, ਕਦੇ ਉੱਧਰ। You want to concentrate your mind, ਪਰ ਇਹ ਹੋ ਨਹੀਂ ਰਿਹਾ। ਜਿੰਨੇ ਤੁਸੀਂ ਬੈਠੇ ਹੋ, ਹਰ ਬੰਦਾ ਚਾਹੁੰਦਾ ਇਕਾਗਰ ਹੋ ਜਾਈਏ, ਹਰ ਬੰਦਾ ਚਾਹੁੰਦਾ। ਹੁਣ ਇਹ ਰਾਗ ਚੱਲ ਰਹੇ ਸੀ, ਤੁਸੀਂ ਇਕਾਗਰ ਹੋਏ ਕਿ ਨਹੀਂ ਹੋਏ ਜਾਂ ਨਹੀਂ? ਯੈਸ ਔਰ ਨੋ? ਹਾਂਜੀ, ਹਾਂ ਕਿਉਂ ਨਹੀਂ ਕਹਿੰਦੇ? ਹਾਂਜੀ, ਅਸੀਂ ਰਾਗ ਸੁਣ ਰਹੇ ਸੀ, ਗੁਰੂ ਦੀ ਬਾਣੀ ਸੁਣ ਰਹੇ ਸੀ ਤੇ ਸਾਡੇ ਅੰਦਰ ਇਕਾਗਰਤਾ ਪ੍ਰਗਟ ਹੋ ਰਹੀ ਸੀ। ਅਸੀਂ ਇਕਾਗਰ ਹੋਏ ਨਾ ਹੋਏ ਇਕਾਗਰ? ਉਹ ਇੱਕ ਆਟੋਮੈਟਿਕ ਸਿਸਟਮ ਸੀ ਕਿ ਅਸੀਂ ਆਏ, ਅਸੀਂ ਬੈਠੇ, ਕਿਸੇ ਨੇ ਸਵਿਚ ਔਨ ਕਰ ਦਿੱਤੀ। ਤਾਂ ਸਵਿਚ ਔਨ ਕਿਹਦੀ ਕਰ ਦਿੱਤੀ? ਸਾਡੀ ਕੰਸੰਟ੍ਰੇਸ਼ਨ ਦੀ, ਸਾਡੀ ਉਸ ਸਿਸਟਮ ਦੀ ਸਵਿਚ ਔਨ ਹੋ ਗਈ ਜਿਹੜਾ ਸਾਨੂੰ ਆਨੰਦ ਦੇ ਸਕਦਾ, ਜਿਹੜਾ ਅੰਦਰੋਂ ਕੋਈ ਵਧੀਆ ਸਰੋਤ ਪੈਦਾ ਕਰ ਸਕਦਾ। ਉਹਦੀ ਸਵਿਚ ਔਨ ਕਰ ਦਿੱਤੀ। ਕਿਹਨੇ ਕੀਤੀ? ਜੋ ਰਾਗ ਜਾਣਦਾ ਸੀ। ਆਖੋ ਸਤਨਾਮ। ਸਵਿਚ ਔਨ ਉਹਨੇ ਕਰ ਦਿੱਤੀ ਜਿਹੜਾ ਰਾਗ ਜਾਣਦਾ ਸੀ, ਤੇ ਰਾਗ ਦੇ ਵਿੱਚ ਵੀ ਜਿਹੜਾ ਗੁਰੂ ਦੀ ਗੱਲ ਕਹਿਣੀ ਜਾਣਦਾ ਸੀ, ਰਾਗ ਦੇ ਵਿੱਚ ਵੀ ਜਿਹੜਾ ਗੁਰੂ ਸਾਹਿਬ ਦੀ ਬਾਣੀ ਨੂੰ ਸਾਨੂੰ ਦੇ ਰਿਹਾ ਸੀ, ਉਹ ਸਾਡੀ ਸਵਿਚ ਔਨ ਹੋ ਗਈ, ਸਾਨੂੰ ਅੰਦਰੋਂ ਆਨੰਦ ਪ੍ਰਗਟ ਹੋਣ ਲੱਗ ਗਿਆ। ਇਹਨੂੰ ਇੱਕ ਛੋਟੀ ਜਿਹੀ ਸਾਖੀ ਨਾਲ ਸਮਝ ਲੈਣਾ, ਕਿਉਂਕਿ ਸਮਾਂ ਵੀ ਬਸ 15 ਮਿੰਟ ਦਾ, ਜਿਸ ਦੇ ਵਿੱਚ 5-7 ਮਿੰਟ ਹੋਰ ਨੇ। ਪਿਆਰੀ ਸਾਧ ਸੰਗਤ, ਕਿਉਂਕਿ ਅਸਲ ਗੱਲ ਜੋ ਅਸੀਂ ਲੈਣ ਆਏ ਹਾਂ ਇਸ ਦੁਨੀਆ ਦੇ ਵਿੱਚ, ਇਸ ਸੰਸਾਰ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰਾਣੀ ਤੂੰ ਆਇਆ ਲਾਹਾ, ਸਾਨੂੰ ਇਹ ਸੋਝੀ ਹੋਣੀ ਚਾਹੀਦੀ ਹੈ ਕਿ what am I here to get, ਕਿ ਮੈਂ ਲੈਣ ਕੀ ਆਇਆ। ਤੁਸੀਂ ਜਿੰਨੇ ਬੈਠੇ ਹੋ, ਤੁਹਾਨੂੰ ਜੇ ਕੋਈ ਪੁੱਛ ਲਵੇ ਕੀ ਲੈਣ ਆਏ ਹੋ, ਤੁਸੀਂ ਕਹੋਗੇ ਜੀ ਸੁਣਨ ਆਏ ਸੀ।
ਹੁਣ ਅਗਲੀ ਗੱਲ ਸੁਣਨਾ। ਸਤਿਗੁਰ ਕਹਿੰਦੇ ਨੇ ਰਮਣਮ ਕੇਵਲਮ ਕੀਰਤਨਮ। ਹੁਣ ਰਮਣ ਕਰਨਾ ਕਾਹਦੇ ਵਿੱਚ? ਸਤਿਗੁਰ ਦੀ ਸਿਫਤ ਸਲਾਹ ਦੇ ਵਿੱਚ। ਹੁਣ ਭਾਂਡਾ ਜਿਹੜਾ ਕਹਿੰਦੇ ਨੇ, ਸਤਿਗੁਰ ਕਹਿੰਦੇ ਨੇ ਇਹ ਧੋਤਾ ਜਾਏਗਾ, ਇਹ ਅੱਛਾ ਹੋ ਜਾਏਗਾ, ਤੈਨੂੰ ਸੋਝੀ ਮਿਲ ਜਾਏਗੀ। ਏਤ ਦੁਆਰੈ, ਕਿ ਇਸ ਦਵਾਰ ਦੇ ਵਿੱਚ, ਏਤ ਦੁਆਰੈ, ਜਿਸ ਦਵਾਰ ਦੇ ਵਿੱਚ ਆਏ ਧੋਏ, ਜੇ ਤੂੰ ਧੋਣਾ ਚਾਹੇਗਾ, ਧੋਏ ਸ਼ਬਦ ਤੇ ਥੋੜਾ ਜ਼ੋਰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਹੈ ਕਿ ਹਰ ਬੰਦਾ ਇਸ ਦਵਾਰ ਤੇ ਆਪਣੇ ਉਸ ਭਾਂਡੇ ਨੂੰ ਧੋਣ ਹੀ ਆਉਂਦਾ ਹੈ, ਕਿਉਂਕਿ ਹਰ ਬੰਦਾ ਆਪਣੇ ਭਾਂਡੇ ਨੂੰ ਧੋਣ ਵੀ ਨਹੀਂ ਆਉਂਦਾ। ਰੋਣ ਤਾਂ ਬਹੁਤ ਆਉਂਦੇ ਨੇ, ਪਰ ਧੋਣ, ਹਾਂਜੀ, ਉੱਚੀ ਨਾ ਬੋਲਿਓ, ਆਖੋ ਸਤਨਾਮ। ਥੋੜਾ ਸਾਥ ਦੇਣਾ ਪਏਗਾ, ਗੱਲ ਬੜੀ ਅੱਛੀ ਕਲੀਅਰ ਹੋ ਜਾਏਗੀ। ਇਸ ਦੁਆਰੇ ਤੇ, ਗੁਰੂ ਦੇ ਦੁਆਰੇ ਤੇ ਰੋਣ ਤਾਂ ਬਹੁਤ ਆਉਂਦੇ ਨੇ, ਲੇਕਿਨ ਆਪਣੇ ਭਾਂਡੇ ਨੂੰ ਧੋਣ ਕੋਈ ਕੋਈ ਆਉਂਦਾ ਹੈ। ਆਪਣੇ ਇਸ ਭਾਂਡੇ ਨੂੰ ਧੋਣ, ਜਿਸ ਭਾਂਡੇ ਬਾਰੇ ਸਤਿਗੁਰ ਕਹਿੰਦੇ ਨੇ, ਔਰ ਪਿਆਰੀ ਸਾਧ ਸੰਗਤ, ਸਤਿਗੁਰ ਕਹਿੰਦੇ ਧਿਆਨ ਰੱਖ, ਹੁਣ ਇਹਦੀ ਵਿਧੀ ਕੀ ਹੈ, ਇਹਦੀ ਵਿਧੀ ਨੂੰ ਸਮਝਣਾ ਕਿ ਰਮਣਮ ਕੇਵਲਮ ਕੀਰਤਨਮ। ਇੱਥੇ ਇੱਕ ਸ਼ਬਦ ਹੈ ਰਮਣ, ਮੈਂ ਸਟੱਡੀ ਕਰ ਰਿਹਾ ਸੀ ਤਾਂ I was thinking at that time, ਮੈਂ ਕਿਹਾ ਸੱਚੇ ਪਾਤਸ਼ਾਹ ਇਹ ਰਮਣ ਸ਼ਬਦ ਕਿੰਨਾ ਸੋਹਣਾ ਹੈ। ਰਮਣ ਮੀਨਸ ਕਿ ਜੇ ਤੂੰ ਰਮਣ ਕਰਨਾ ਹੈ, ਔਰ ਰਮਣ ਦੇ ਨਾਲ ਰਮਣ ਦੀ ਅਵਸਥਾ ਕੀ ਹੈ ਕਿ ਜਿਸ ਤਰ੍ਹਾਂ ਲਹਿਰਾਂ ਸਮੁੰਦਰ ਵਿੱਚ ਰਮਣ ਕਰਦੀਆਂ ਨੇ। ਲਹਿਰਾਂ ਕੀ ਕਰਦੀਆਂ ਨੇ? ਸਮੁੰਦਰ ਵਿੱਚ ਰਮਣ ਕਰਦੀਆਂ ਨੇ। ਹੁਣ ਲਹਿਰਾਂ ਸਮੁੰਦਰ ਤੋਂ ਅਲੱਗ ਨਹੀਂ ਹੁੰਦੀਆਂ, ਸਮੁੰਦਰ ਚੋਂ ਉੱਠਦੀਆਂ ਨੇ, ਸਮੁੰਦਰ 'ਚ ਜਾਂਦੀਆਂ ਨੇ, ਛੱਲਾਂ ਮਾਰਦੀਆਂ ਨੇ। ਅੱਛਾ, ਤੁਹਾਨੂੰ ਮੈਂ ਇੱਕ ਸ਼ਬਦ ਪੁੱਛਦਾ ਕਿ ਲਹਿਰ ਜਦੋਂ ਉਸ ਦੇ ਕਿਨਾਰੇ ਤੇ, ਜਦੋਂ ਸਮੁੰਦਰ ਦੇ ਕਿਨਾਰੇ ਤੇ ਕੋਈ ਪਹਾੜ ਹੋਵੇ ਤੇ ਲਹਿਰ ਉੱਠਦੀ ਹੈ ਤੇ ਉਸ ਪਹਾੜ ਵਿੱਚ ਵੱਜਦੀ ਹੈ, ਅਸੀਂ ਕੀ ਕਹਿੰਦੇ ਹਾਂ ਕਿ ਲਹਿਰ ਪਹਾੜ ਨਾਲ, ਹਾਂ ਸ਼ਾਬਾਸ਼, ਫੇਰ ਕਹੋ ਕਿ ਲਹਿਰ ਜਿਹੜੀ ਹੈ ਉਹ ਪਹਾੜ ਨਾਲ ਟਕਰਾ ਗਈ ਜਾਂ ਟਕਰਾਈ, ਅਸੀਂ ਇਹੀ ਕਹਿੰਦੇ ਹਾਂ। ਕੋਈ ਹੋਰ ਵਰਡ ਯੂਜ਼ ਕਰ ਸਕਦਾ ਹੈ? Any other words? ਸਾਰਿਆਂ ਨੂੰ ਇੱਕੋ ਹੀ ਗੱਲ ਲੱਗਦੀ ਹੈ ਜੀ ਕਿ ਜਿਹੜੀ ਲਹਿਰ ਉੱਠੀ ਉਹ ਪਹਾੜ ਨਾਲ ਵੱਜੀ, ਕਿ ਲਹਿਰ ਜਿਹੜੀ ਹੈ ਸਮੁੰਦਰ ਚੋਂ ਉੱਠ ਕੇ ਪਹਾੜ ਨਾਲ ਟਕਰਾਉਂਦੀ ਹੈ। ਹਾਂਜੀ, ਕੀ ਕਰਦੀ ਹੈ? ਪਿਆਰ, ਪਿਆਰ ਸ਼ਬਦ ਵਰਤਿਆ ਕਿਸੇ ਨੇ? ਹਾਂ, ਬੜੀ ਅੱਛੀ ਗੱਲ ਹੈ, ਠੀਕ ਹੈ, ਆਪੋ ਆਪਣੀ ਸੋਚ ਹੈ, ਜੋ ਤੁਸੀਂ ਕਹਿੰਦੇ ਜਾਓਗੇ ਆਈ ਐਕਸੈਪਟਡ, ਮੈਂ ਸਾਰੀ ਚੀਜ਼ ਨੂੰ ਸਵੀਕਾਰ ਕਰਾਂਗਾ। ਲੇਕਿਨ ਪਿਆਰੀ ਸੰਗਤ, ਕਦੇ ਸੋਚ ਕੇ ਵੇਖੋ, ਮੈਂ ਆਈ ਵਾਸ ਥਿੰਕਿੰਗ, ਬੈਠਾ ਇਕੱਲਾ ਸੋਚਦਾ ਸੀ, ਕਿਉਂਕਿ ਕਦੇ ਕਦੇ ਇਕੱਲੇ ਬਹਿ ਕੇ ਸੋਚ ਲੈਣਾ ਚਾਹੀਦਾ ਹੈ। ਪਿਆਰੀ ਸੰਗਤ, ਸੋਚ ਵਿੱਚ ਸ਼ੋਕ ਨਾ ਹੋਵੇ ਜੇ ਇਕੱਲੇ ਬਹਿਣਾ, ਸੋਚ ਵਿੱਚ ਕੀ ਨਾ ਹੋਵੇ? ਸ਼ੋਕ ਨਾ ਹੋਵੇ, ਵੈਰਾਗ ਵਿੱਚ ਵਿਕਾਰ ਨਾ ਹੋਵੇ, ਔਰ ਸੁਰਤੀ ਦੀ ਜਿਹੜੀ ਵਿਰਕਤੀ ਹੈ ਨਾ, ਉਸ ਸੁਰਤੀ ਦੀ ਵਿਰਕਤੀ ਦੇ ਵਿੱਚ ਵਿਕ੍ਰਿਤੀ ਨਾ ਹੋਵੇ। ਸਮਝਾਉਂਗਾ ਥੋੜਾ ਜਿਹਾ।
ਕਿ ਉਹ ਲਹਿਰਾਂ ਜਿਹੜੀਆਂ ਨੇ ਪਹਾੜ ਦੇ ਨਾਲ ਗਈਆਂ ਤੇ ਅਸੀਂ ਕੀ ਕਹਿੰਦੇ ਆ, ਇਹ ਟਕਰਾ ਗਈਆਂ। ਕਦੇ ਕੋਈ ਕਹਿੰਦਾ ਕਿ ਲਹਿਰਾਂ ਨੇ ਪੱਥਰ ਨੂੰ ਭਿਉਂ ਦਿੱਤਾ, ਕਦੇ ਕੋਈ ਕਹਿੰਦਾ ਕਿ ਲਹਿਰਾਂ ਨੇ ਆਪਣੇ ਜਲ ਦੇ ਨਾਲ ਪੱਥਰ ਨੂੰ ਰੰਗਤਾ, ਆਪਣੇ ਜਲ ਦੇ ਨਾਲ ਪੱਥਰ ਦੇ ਵਿੱਚ ਵੀ ਇੱਕ ਸੀਲਨ ਆ ਗਈ, ਪੱਥਰ ਥੰਦਾ ਹੋ ਗਿਆ। ਦੇਖੋ ਪੱਥਰ ਦਾ ਨੇਚਰ ਚੇਂਜ ਕਰ ਦਿੱਤਾ ਕਿਹਨੇ? ਕਿਹਨੇ ਕਰ ਦਿੱਤਾ? ਪਰ ਅਸੀਂ ਸੋਚ ਨਹੀਂ ਪਾ ਰਹੇ, ਸਾਡੀ ਵਰਡਿੰਗ ਉੱਥੇ ਹੀ ਹੈ। ਅਸੀਂ ਸੋਚ ਰਹੇ ਹਾਂ ਜੀ ਲਹਿਰਾਂ ਉੱਠੀਆਂ, ਪੱਥਰ ਨਾਲ ਟਕਰਾਈਆਂ, ਲੇਕਿਨ ਉਹ ਟਕਰਾਈਆਂ ਨਹੀਂ ਅਸਲ ਦੇ ਵਿੱਚ, ਉਹ ਰਮਣ ਕਰ ਰਹੀਆਂ ਸੀ। ਤੇ ਰਮਣ ਕਰਨ ਵਾਲੇ ਦੇ ਛਿੱਟੇ ਜਦੋਂ ਕਿਸੇ ਤੇ ਪੈਂਦੇ ਨੇ ਨਾ ਜੀ, ਉਹਨੂੰ ਵੀ ਆਪਣਾ ਅਹਿਸਾਸ ਦੇ ਜਾਂਦੇ ਨੇ। ਮੈਂ ਹੁਣੇ ਕਹਿ ਰਿਹਾ ਸੀ ਕਿ ਮੈਨੂੰ ਰਾਗਾਂ ਦਾ ਗਿਆਨ ਨਹੀਂ ਹੈ, I am totally unknown person, ਪਰ ਮੈਂ ਸੁਣ ਰਿਹਾ ਸੀ ਤੇ ਮੈਨੂੰ ਉਹ ਕੀਰਤਨ ਦੀਆਂ ਜਿਹੜੀਆਂ ਲਹਿਰਾਂ ਸੀ ਉਹ ਮੈਨੂੰ ਆਨੰਦਿਤ ਕਰ ਰਹੀਆਂ ਸੀ। ਤੁਹਾਨੂੰ ਵੀ ਕਰ ਰਹੀਆਂ ਸੀ? ਕਿਹਨੂੰ ਕਿਹਨੂੰ ਕਰ ਰਹੀਆਂ ਸੀ? ਆਖੋ ਸਤਨਾਮ। ਹੁਣ ਉਹ ਆਨੰਦਿਤ ਕਰ ਰਹੀਆਂ ਸੀ ਤੇ ਉਹ ਲਹਿਰਾਂ, ਸਤਿਗੁਰ ਕਹਿੰਦੇ ਰਮਣਮ ਕੇਵਲਮ ਕੀਰਤਨਮ। ਹੁਣ ਕੇਵਲਮ ਕੀਰਤਨਮ ਅਰਥਾਤ ਉਹਦੀ ਸਿਫਤ ਸਲਾਹ ਦੇ ਵਿੱਚ ਤੂੰ ਰਮਣ ਕਰਨਾ ਸਿੱਖ, ਰਮਣ ਕਰੇਗਾ ਤੇ ਫਿਰ ਸੁਧਰਮਮ ਦੇਹ ਧਾਰਨਾ। ਸਤਿਗੁਰ ਕਹਿੰਦੇ ਦੇਹ ਧਾਰਨ ਦਾ ਸਰਵ ਸ੍ਰੇਸ਼ਟ ਧਰਮ ਇਹੀ ਹੈ ਜੇ ਤੂੰ ਉਹਦੇ ਵਿੱਚ ਰਮਣ ਕਰਦਾ। ਹੁਣ ਇੱਥੇ ਥੋੜਾ ਜਿਹਾ ਸੁਣ ਲਓ, ਸਾਖੀ ਨੂੰ ਵਿਰਾਮ। ਇੱਕ ਬਿਲਕੁਲ ਅਣਜਾਣ ਜੇ ਬੰਦੇ ਦੀ ਗੱਲ ਦੱਸਾਂ, ਜਾਣਕਾਰ ਤਾਂ ਬਹੁਤ ਕੁਝ ਖੱਟ ਜਾਂਦਾ, ਜਿਹੜਾ ਅਣਜਾਣ ਹੁੰਦਾ ਉਹਦੇ ਲਈ ਖੱਟਣਾ ਥੋੜਾ ਹਾਂਜੀ ਮੁਸ਼ਕਿਲ ਹੈ ਜਾਂ ਨਹੀਂ? ਮੁਸ਼ਕਿਲ ਹੈ। ਰਾਗ ਅਣਜਾਣ ਨਹੀਂ ਸਿੱਖ ਸਕਦਾ, ਲੇਕਿਨ ਵੈਰਾਗ ਅਣਜਾਣ ਚ ਵੀ ਆ ਸਕਦਾ ਹੈ। ਆਖੋ ਸਤਨਾਮ। ਰਾਗ ਜਿਹੜਾ ਹੈ ਉਹ ਹਰ ਕੋਈ ਨਹੀਂ ਸਿੱਖ ਸਕਦਾ, ਲੇਕਿਨ ਜੋ ਵੈਰਾਗ ਹੈ ਉਹ ਜਦੋਂ ਕਿਸੇ ਵਿੱਚ ਆ ਗਿਆ, ਸਤਿਗੁਰ ਉਸ ਦੀ ਅਵਸਥਾ ਬਦਲ ਦਿੰਦੇ ਨੇ, ਸਤਿਗੁਰ ਉਹਨੂੰ ਦੀਦਾਰੇ ਦਿੰਦੇ ਨੇ, ਉਹ ਦਰਸ਼ਨ ਦਿੰਦੇ ਨੇ ਜਿਸ ਦਰਸ਼ਨਾਂ ਦੀ ਤਾਂਘ ਸਿਮਰਨ ਕਰਨ ਵਾਲਿਆਂ ਨੂੰ ਹੈ ਕਿ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਡਹਿ ਕਾਗ, ਅਜੈ ਸੁ ਰੱਬ ਨਾ ਬੌੜਿਓ ਦੇਖ ਬੰਦੇ ਕੇ। ਹੁਣ ਪਿਆਰੀ ਸੰਗਤ, ਇੱਕ ਛੋਟਾ ਜਿਹਾ ਬੱਚਾ ਤੇ ਉਹਦੀ ਮਾਂ ਜਿਹੜੀ ਹੈ ਉਸ ਨਾਲ ਇੱਕ ਡਿਸਕਸ਼ਨ ਹੋ ਰਹੀ ਹੈ। ਮਾਂ ਨਾਲ ਗੱਲਾਂ ਕਰਦਾ, ਮਾਂ ਨੂੰ ਕਹਿੰਦਾ, ਮਾਂ ਇਹ ਝੌਂਪੜੀ ਜਿਹੜੀ ਹੈ ਸਾਡੇ ਕੋਲੇ ਹੈ, ਕਿ ਕਦੇ ਅਸੀਂ ਇਸ ਮਕਾਨ ਨੂੰ ਪੱਕਾ ਬਣਾ ਪਾਵਾਂਗੇ? ਕਦੇ ਕਾਨਿਆਂ ਦੀ ਝੌਂਪੜੀ ਜਿਹੜੀ ਹੈ ਇਹ ਪੱਕੇ ਮਕਾਨ ਵਿੱਚ ਤਬਦੀਲ ਹੋਏਗੀ? ਕਦੇ ਮੈਨੂੰ ਵੀ ਚੰਗੇ ਕੱਪੜੇ ਨਸੀਬ ਹੋਣਗੇ? ਕਦੇ ਮੈਂ ਵੀ ਵਧੀਆ ਭੋਜਨ ਕਰ ਸਕਦਾ? ਮੈਂ ਬੜੇ ਲੋਕਾਂ ਨੂੰ ਵੇਖਦਾ ਪਦਾਰਥ ਬੜੇ ਖਾਂਦੇ ਨੇ। ਮਾਂ ਬੱਚੇ ਦੀਆਂ ਗੱਲਾਂ ਸੁਣਦੀ ਹੈ ਤੇ ਬੱਚੇ ਨੂੰ ਹੁਣ ਮੋਲਡ ਕਰਦੀ ਹੈ, ਮੋੜਦੀ ਹੈ, ਬੱਚੇ ਦਾ ਰਾਹ ਬਦਲਦੀ ਹੈ, ਬੱਚੇ ਦੀ ਡਾਇਰੈਕਸ਼ਨ ਚੇਂਜ ਕਰਦੀ ਹੈ। ਬੱਚੇ ਨੂੰ ਕਹਿੰਦੀ, ਪੁੱਤਰ it can be possible, ਇਹ ਵੀ ਸੰਭਵ ਹੈ, ਹੋ ਸਕਦਾ ਹੈ। ਮਾਂ ਕਿਵੇਂ ਹੋਏਗਾ, ਪੈਸੇ ਨਹੀਂ ਹੈ। ਕਹਿੰਦੀ, ਪੁੱਤਰ ਜਿਹੜੀ ਗੱਲ ਪੈਸਿਆਂ ਨਾਲ ਨਾ ਬਣੇ, ਉਹ ਗੱਲ ਸਤਿਗੁਰ ਦੀ ਰਹਿਮਤ ਨਾਲ ਬਣ ਜਾਂਦੀ ਹੈ।
ਆਖੋ ਸਤਨਾਮ। ਜਿਹੜੀ ਗੱਲ ਪੈਸਿਆਂ ਨਾਲ ਨਹੀਂ ਬਣਦੀ, ਉਹ ਗੁਰੂ ਦੀ ਕਿਰਪਾ ਨਾਲ ਬਣ ਜਾਂਦੀ ਹੈ। ਤਾਂ ਪੁੱਤ ਨੇ ਕਿਹਾ, ਮਾਂ ਫਿਰ ਛੇਤੀ ਦੱਸ ਇਹ ਕਿੱਥੋਂ ਲੱਭਦੀ ਹੈ, ਮੈਂ ਲੈ ਆਵਾਂ ਤੇ ਆਪਣੇ ਕੱਚੇ ਮਕਾਨ ਨੂੰ ਪੱਕਾ ਬਣਾ ਲਵਾਂ, ਮੈਂ ਲੈ ਆਵਾਂ। ਤਾਂ ਮਾਂ ਕਹਿਣ ਲੱਗੀ, ਪੁੱਤਰ ਫਿਰ ਤੂੰ ਅੱਜ ਰਹਿਣ ਦੇ, ਅੱਜ ਤੂੰ ਰੁਕ, ਕੱਲ ਨੂੰ ਜਾਈਂ। ਕੱਲ ਦੀ ਤਿਆਰੀ ਕਰਾਉਂਦੀ ਹੈ ਮਾਂ। ਉਸ ਬੱਚੇ ਨੂੰ ਕਿੱਥੇ ਭੇਜ ਰਹੀ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਿੱਧਰੋਂ ਲੰਘਦੇ ਨੇ ਨਾ, ਤੇ ਮਾਂ ਆਪਣੇ ਬੱਚੇ ਨੂੰ ਕਹਿੰਦੀ ਬਸ ਉੱਥੇ ਜਾ ਕੇ ਬਹਿ ਜਾਈਂ, ਜਦੋਂ ਗੁਰੂ ਸਾਹਿਬ ਲੰਘਣਗੇ ਨਾ ਤੇ ਗੁਰੂ ਸਾਹਿਬ ਨੂੰ ਮੱਥਾ ਟੇਕਣਾ। ਮਾਂ ਕਹਿਣਾ ਕੀ ਹੈ? ਤੂੰ ਕਹਿਣਾ ਕੁਝ ਨਹੀਂ, ਜੋ ਕਹਿਣਗੇ ਉਹ ਮੰਨ ਲੈਣਾ। ਆਖੋ ਸਤਨਾਮ। ਜੋ ਗੁਰੂ ਸਾਹਿਬ ਕਹਿਣਗੇ ਉਹ ਮੰਨ ਲੈਣਾ। ਮਾਂ ਨੇ ਬੱਚੇ ਨੂੰ ਭੇਜਿਆ। ਪਿਆਰੀ ਸੰਗਤ, ਮਾਂ ਬੱਚੇ ਨੂੰ ਤਿਆਰ ਕਰਦੀ ਹੈ, ਪ੍ਰਿਪੇਅਰ ਕਰਦੀ ਹੈ। ਕੰਮ ਉਹੀ ਹੈ, ਗਰੀਬੀ ਉਹੀ ਹੈ, ਲੇਕਿਨ ਅਵਸਥਾ ਚੇਂਜ ਹੋ ਗਈ। ਹੁਣ ਬੱਚੇ ਦੀ ਕੀ ਅਵਸਥਾ ਹੈ ਕਿ ਮੇਰਾ ਕੱਚਾ ਮਕਾਨ ਕੀ ਹੋ ਜਾਏਗਾ? ਪੱਕਾ ਬਣ ਜਾਏਗਾ। ਮਾਂ ਦੀ ਸੋਚ ਕੀ ਹੈ? ਗੁਰੂ ਕਿਰਪਾ ਕਰਨਗੇ ਤੇ ਕੱਚਾ ਮਕਾਨ ਪੱਕਾ ਬਣ ਸਕਦਾ ਹੈ। ਪਿਆਰੀ ਸਾਧ ਸੰਗਤ, ਹੁਣ ਬੱਚਾ ਭੱਜ ਰਿਹਾ ਉਧਰ, ਕਿਉਂਕਿ ਬੱਚੇ ਨੂੰ, ਛੋਟੇ ਬੱਚੇ ਨੂੰ ਇੱਕ ਲਾਲਚ ਹੁੰਦਾ ਹੈ, ਔਰ ਮਾਂ ਰਸਤਾ ਉਹ ਦਿਖਾ ਰਹੀ ਹੈ ਜਿੱਧਰ ਸਭ ਕੁਝ ਪੋਸੀਬਲ ਹੈ, ਜੋ ਮੰਗੈ ਠਾਕਰ ਆਪਣੇ ਤੇ ਸੋਈ। ਹੁਣ ਪਿਆਰੀ ਸੰਗਤ, ਇੱਥੇ ਐਂ ਵੀ ਲੱਗਦਾ ਕਿ ਮਾਂ ਨੇ ਆਪਣੇ ਪੁੱਤਰ ਦੇ ਭਾਂਡੇ ਨੂੰ ਚੇਂਜ ਕਰ ਦਿੱਤਾ, ਉਸ ਦੇ ਭਾਂਡੇ ਨੂੰ ਉਹ ਬਣਾ ਦਿੱਤਾ ਕਿ ਜਿਸ ਭਾਂਡੇ ਵਿੱਚ ਕੁਝ ਪੈ ਸਕਦਾ ਹੈ, ਜਿਸ ਭਾਂਡੇ ਵਿੱਚ ਕੋਈ ਦਾਤ ਪੈ ਸਕਦੀ ਹੈ। ਪੁੱਤਰ ਭੱਜ ਕੇ ਉਧਰ ਜਾਂਦਾ ਹੈ, ਲੋਕਾਂ ਨੂੰ ਪੁੱਛਦਾ ਕਿ ਗੁਰੂ ਸਾਹਿਬ ਕਿਸ ਰਾਹ ਆਉਣਗੇ। ਇੱਕ ਨੇ ਦੱਸ ਦਿੱਤਾ, ਕਹਿੰਦੇ ਗੁਰੂ ਸਾਹਿਬ ਇੱਧਰ ਦੀ ਆਉਣਗੇ। ਪੁੱਤਰ ਤੂੰ ਕੀ ਕਰਨਾ? ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ। ਬਹਿ ਗਿਆ ਉੱਥੇ, ਸਤਿਗੁਰ ਆ ਰਹੇ ਨੇ, ਲੇਕਿਨ ਕਦੋਂ ਆਏ? ਸ਼ਾਮ ਹੋ ਗਈ, ਸੰਧਿਆ ਹੋ ਗਈ, ਸਤਿਗੁਰ ਆ ਰਹੇ ਨੇ। ਉਸ ਬੱਚੇ ਨੇ ਮੱਥਾ ਟੇਕਿਆ। ਹੁਣ ਸ਼ਾਮ ਤੱਕ ਬੱਚੇ ਦਾ ਧਿਆਨ ਕਿੱਥੇ ਰਿਹਾ ਜੀ? ਹਾਂਜੀ, ਕਿੱਥੇ ਰਿਹਾ ਸ਼ਾਮ ਤੱਕ ਬੱਚੇ ਦਾ ਧਿਆਨ? ਗੁਰੂ ਸਾਹਿਬ ਦੇ ਚਰਨਾਂ 'ਚ ਰਿਹਾ, ਗੁਰੂ ਸਾਹਿਬ ਵੱਲ ਧਿਆਨ ਰਿਹਾ। ਅੱਛਾ, ਮਾਂ ਦਾ ਧਿਆਨ ਕਿੱਧਰ ਰਿਹਾ? ਹਾਂਜੀ, ਗੁਰੂ ਸਾਹਿਬ ਵੱਲ ਰਿਹਾ, ਬੱਚੇ ਵੱਲ ਨਹੀਂ, ਗੁਰੂ ਸਾਹਿਬ ਵੱਲ ਰਿਹਾ। ਔਰ ਮਾਂ ਗੁਰੂ ਸਾਹਿਬ ਨੂੰ ਕਹਿ ਰਹੀ ਹੈ, ਸੱਚੇ ਪਾਤਸ਼ਾਹ ਮੇਰੇ ਬੱਚੇ ਤੇ ਮਿਹਰ ਕਰੀ। ਹੁਣ ਆਪਾਂ ਕੀ ਕਰਦੇ ਹੁੰਦੇ ਆ? ਆਪਾਂ ਤਾਂ ਗੁਰਦੁਆਰਾ ਸਾਹਿਬ ਜਾਣਾ ਹੋਵੇ, ਘਰੇ ਕਹਿ ਕੇ ਜਾਂਦੇ ਆ, ਚਾਹ ਬਣਾ ਕੇ ਰੱਖਿਓ ਮੈਂ ਗਿਆ ਤੇ। ਹਾਂਜੀ, ਅੱਛਾ, ਧਿਆਨ ਕਿੱਧਰ ਹੁੰਦਾ ਹੈ? ਹੁਣ ਪਿਆਰੀ ਸੰਗਤ, ਉਹ ਬੱਚਾ ਬੈਠਾ ਹੈ, ਉਹ ਬੱਚਾ, ਗੁਰੂ ਸਾਹਿਬ ਆਏ ਨੇ, ਗੁਰੂ ਸਾਹਿਬ ਨੇ ਇੱਕ ਬੜਾ ਪਿਆਰ ਦਿੱਤਾ ਉਸ ਨੂੰ, ਉਹਨੇ ਮੱਥਾ ਟੇਕਿਆ, ਦੰਡੌਤ ਬੰਦਨ ਕੀਤੀ। ਹੁਣ ਕੋਈ ਛੋਟਾ ਜਿਹਾ ਬੱਚਾ ਹੋਵੇ, ਲੰਮਾ ਪੈ ਕੇ ਮੱਥਾ ਟੇਕਦਾ ਹੋਵੇ ਨਾ, ਸਾਰੇ ਵੇਖਣ ਲੱਗ ਜਾਣਗੇ, ਯਾਰ ਇਹ ਬੱਚਾ ਕਿੰਨਾ ਚੰਗਾ, ਇਹ ਲੰਮਾ ਪੈ ਕੇ ਮੱਥਾ ਟੇਕ ਰਿਹਾ। ਜਦੋਂ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਗੁਰੂ ਸਾਹਿਬ ਨੇ ਪੁੱਛ ਲਿਆ, ਗੁਰੂ ਸਾਹਿਬ ਕਹਿੰਦੇ, ਪੁੱਤਰ ਕਿੰਨੇ ਪੈਸੇ ਕਮਾਏ ਨੇ? ਉਹਨੇ ਚੱਕੇ ਪੈਸੇ ਸਾਰੇ, ਕਹਿੰਦਾ ਸੱਚੇ ਪਾਤਸ਼ਾਹ ਆਹ ਕਮਾਏ ਨੇ। ਸਤਿਗੁਰ ਕਹਿਣ ਲੱਗੇ, ਕਹਿੰਦੇ ਲਿਆ ਸਾਨੂੰ ਦੇ ਦੇ।
ਹੁਣ ਪਿਆਰੀ ਸੰਗਤ ਸੁਣਿਓ, ਜਦੋਂ ਕਿਹਾ ਸਾਨੂੰ ਦੇ ਸਤਿਗੁਰ, ਸਤਿਗੁਰਾਂ ਦੇ ਹੱਥ ਵਿੱਚ ਉਸ ਬੱਚੇ ਨੇ ਪੈਸੇ ਰੱਖ ਦਿੱਤੇ। ਹੁਣ ਕਮਾਲ ਕੀ ਹੋਇਆ, ਪੈਸੇ ਦੇ ਦਿੱਤੇ ਔਰ ਕਿਹਾ ਕੁਝ ਨਹੀਂ, ਇਹ ਨਹੀਂ ਕਿਹਾ ਸੱਚੇ ਪਾਤਸ਼ਾਹ ਇਹ ਕਰ ਦਿਓ, ਉਹ ਕਰ ਦਿਓ। ਔਰ ਬੱਚੇ ਨੂੰ ਸਤਿਗੁਰਾਂ ਨੇ ਅਸੀਸ ਦਿੱਤੀ, ਬੱਚਾ ਘਰ ਨੂੰ ਚਲਾ ਗਿਆ, ਸਤਿਗੁਰ ਦਰਬਾਰ ਵੱਲ ਨੂੰ ਚਲੇ ਗਏ। ਮਾਂ ਮਿਲਦੀ ਹੈ, ਮਾਂ ਪੁੱਛਦੀ ਹੈ, ਪੁੱਤਰ ਗੁਰੂ ਮਿਲੇ? ਹਾਂ ਮਿਲੇ। ਕੀ ਹੋਇਆ? ਆ ਹੋਇਆ, ਮੈਂ ਗੁਰੂ ਸਾਹਿਬ ਨੇ ਮੈਨੂੰ ਪੁੱਛਿਆ, ਮੈਂ ਸਾਰੇ ਪੈਸੇ ਗੁਰੂ ਸਾਹਿਬ ਨੂੰ ਦੇ ਦਿੱਤੇ। ਮਾਂ ਨੇ ਹਿੱਕ ਨਾਲ ਲਾ ਲਿਆ ਔਰ ਹਿੱਕ ਨਾਲ ਲਾ ਕੇ ਮਾਂ ਕਹਿਣ ਲੱਗੀ, ਪੁੱਤਰ ਐਂ ਲੱਗਦਾ ਜਿਵੇਂ ਤੇਰਾ ਇਹ ਕਰਮ ਜਿਹੜਾ ਸਾਡੀ ਇਹ ਗਰੀਬੀ ਦੂਰ ਕਰੇਗਾ। ਪਿਆਰੀ ਸੰਗਤ, ਪੁੱਤ ਨੇ ਕਿਹਾ, ਕਹਿੰਦਾ ਮਾਂ ਪੈਸੇ ਸਾਰੇ ਸਤਿਗੁਰ ਨੇ ਲੈ ਲਏ ਤੇ ਆਪਣੀ ਗਰੀਬੀ ਕਿੱਥੋਂ ਦੂਰ ਹੋਏਗੀ? ਮਾਂ ਕਹਿਣ ਲੱਗੀ, ਤੂੰ ਭਰੋਸਾ ਰੱਖ ਬਸ, ਤੂੰ ਹੌਸਲਾ ਰੱਖ, ਰਮਣਮ ਕੇਵਲਮ ਕੀਰਤਨਮ, ਤੂੰ ਉਸ ਦੇ ਵਿੱਚ ਰਮਣ ਕਰ, ਉਸ ਦੀ ਸਿਫਤ ਸਲਾਹ ਵਿੱਚ ਰਮਣ ਕਰ, ਬਾਕੀ ਤਕਦੀਰ ਆਪੇ ਬਦਲੇਗਾ, ਉਹਨੂੰ ਬਦਲਣੀ ਆਉਂਦੀ ਹੈ। ਆਖੋ ਸਤਨਾਮ। ਔਰ ਪਿਆਰੀ ਸੰਗਤ, ਘਟਨਾ ਘਟਦੀ ਹੈ, ਦੂਸਰੇ ਦਿਨ ਫੇਰ ਉੱਥੇ ਜਾ ਕੇ ਬਹਿੰਦਾ, ਸੇਮ ਘਟਨਾ ਹੋਈ, ਤੀਸਰੇ ਦਿਨ ਫੇਰ ਜਾਂਦਾ ਹੈ। ਜਦੋਂ ਤੀਸਰੇ ਦਿਨ ਗਿਆ ਪਿਆਰੀ ਸੰਗਤ, ਤੀਸਰੇ ਦਿਨ ਸ਼ਾਮ ਹੋ ਗਈ, ਗੁਰੂ ਸਾਹਿਬ ਨਹੀਂ ਆਏ, ਇੰਤਜ਼ਾਰ ਕਰਦਾ ਹੈ। ਫਿਰ ਕਿਸੇ ਨੂੰ ਪੁੱਛਿਆ, ਕਹਿੰਦੇ ਗੁਰੂ ਸਾਹਿਬ ਨਹੀਂ ਆਏ? ਕਹਿੰਦੇ ਅੱਜ ਇਸ ਰਾਹ ਨਹੀਂ ਆਉਂਦੇ, ਅੱਜ ਤਾਂ ਦੀਵਾਨ ਸਜਿਆ ਹੋਇਆ, ਗੁਰੂ ਸਾਹਿਬ ਉੱਥੇ ਨੇ। ਬੱਚੇ ਨੇ ਸਾਰੇ ਪੈਸੇ ਇਕੱਠੇ ਕੀਤੇ, ਉੱਥੇ ਪਹੁੰਚ ਗਿਆ। ਹੁਣ ਉੱਥੇ ਪਹੁੰਚਦਾ ਹੈ। ਹੁਣ ਪਿਆਰੀ ਸੰਗਤ, ਇਹ ਭਾਂਡਾ ਉਹ ਬਣ ਗਿਆ ਵਿਦਇਨ 3 ਡੇਜ਼, ਇਹ ਭਾਂਡਾ ਉਹ ਬਣ ਗਿਆ ਜਿਸ ਨੂੰ ਸਤਿਗੁਰ ਕਹਿੰਦੇ ਨੇ ਕਿ ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਉਹ ਭਾਂਡਾ ਬਣ ਗਿਆ। ਹੁਣ ਸੋਚਾਂ 'ਚ ਪੈ ਗਿਆ, ਦਿਨ ਢਲ ਗਿਆ, ਸੂਰਜ ਢਲ ਗਿਆ ਕਿ ਮੈਂ ਕੀ ਕਰਾਂ। ਤੇ ਬੱਚੇ ਨੇ ਸੋਚਿਆ ਨਹੀਂ ਹੁਣ ਘਰ ਨਹੀਂ ਜਾਣਾ, ਪਹਿਲਾਂ ਗੁਰੂ ਸਾਹਿਬ ਨੂੰ ਮਿਲ ਕੇ ਜਾਂਦੇ ਆਂ। ਔਰ ਆਪਣੇ ਉਹ ਦਮੜੇ ਇਕੱਠੇ ਕੀਤੇ ਰੋਜ਼ ਦੀ ਤਰ੍ਹਾਂ, ਗੁਰੂ ਸਾਹਿਬ ਦੇ ਕੋਲ ਚਲਾ ਗਿਆ। ਦੀਵਾਨ ਸਜਿਆ ਹੋਇਆ ਹੈ, ਗੁਰੂ ਸਾਹਿਬ ਸੰਗਤ ਤੇ ਕਿਰਪਾ ਕਰ ਰਹੇ ਨੇ, ਬੱਚਾ ਪਿੱਛੇ ਖੜਾ ਹੈ। ਸਤਿਗੁਰਾਂ ਦੀ ਨਜ਼ਰ ਪਈ, ਸਤਿਗੁਰਾਂ ਨੇ ਆਵਾਜ਼ ਮਾਰੀ, ਕਹਿੰਦੇ ਕਾਕਾ ਉਰੇ ਆ। ਨਜ਼ਦੀਕ ਆਇਆ, ਹੱਥ ਜੋੜੇ ਤੇ ਸਤਿਗੁਰ ਪੁੱਛਣ ਲੱਗੇ, ਕਹਿੰਦੇ ਪੁੱਤਰ ਕਿਵੇਂ ਹੈ? ਸੱਚੇ ਪਾਤਸ਼ਾਹ ਕਿਰਪਾ ਹੈ। ਅੱਜ ਕਿੰਨੇ ਕਮਾਏ? ਕਹਿੰਦਾ ਸੱਚੇ ਪਾਤਸ਼ਾਹ ਆ ਕਮਾਏ ਨੇ। ਤੇ ਸਤਿਗੁਰ ਕਹਿੰਦੇ ਮੈਨੂੰ ਦੇ ਦੇ। ਹੁਣ ਸੁਣਿਓ, ਜਦੋਂ ਕਿਹਾ ਮੈਨੂੰ ਦੇ ਦੇ ਤੇ ਸਤਿਗੁਰਾਂ ਦੇ ਹੱਥ ਵਿੱਚ ਰੱਖਦਾ ਏ, ਤੇ ਹੱਥ ਵਿੱਚ ਰੱਖਿਆ ਉਹਨੇ ਸਾਰੇ ਦਮੜੇ। ਤੇ ਸਤਿਗੁਰ ਉਸ ਨੂੰ ਕਹਿਣ ਲੱਗੇ, ਕਹਿੰਦੇ ਤੂੰ ਤਾਂ ਸ਼ਾਹ ਏ। ਤੇ ਹੱਥ ਜੋੜ ਕੇ ਕਹਿੰਦਾ ਨਹੀਂ ਸੱਚੇ ਪਾਤਸ਼ਾਹ, ਮੇਰਾ ਨਾਂ ਸੋਮਾ ਹੈ ਤੇ ਮੈਂ ਗਰੀਬ ਹਾਂ। ਤੇ ਸਤਿਗੁਰ ਮੌਜ ਵਿੱਚ ਆ ਕੇ ਕਹਿੰਦੇ ਓਏ ਸੋਮਾ ਸ਼ਾਹ ਹੈ ਤੂੰ। ਹੁਣ ਸੰਗਤ ਵਿੱਚ ਕਿਹਾ ਤੂੰ ਸ਼ਾਹ ਹੈ। ਫੇਰ ਕਹਿੰਦਾ ਨਹੀਂ ਮਹਾਰਾਜ ਮੈਂ ਗਰੀਬ ਹਾਂ। ਇਹ ਉਹ ਭਾਂਡਾ ਬਣ ਗਿਆ ਜੋ ਭਾ ਰਿਹਾ ਸਤਿਗੁਰ ਨੂੰ ਕਿ ਭਾਂਡਾ ਹੱਛਾ ਸੋਏ ਜੋ ਤਿਸ, ਧਿਆਨ ਰੱਖਿਓ ਜਰਾ, ਉਹ ਭਾਂਡਾ ਬਣ ਗਿਆ। ਹੁਣ ਸੋਝੀ ਕਿੱਥੇ ਮਿਲੀ? ਝੌਂਪੜੀ ਵਿੱਚੋਂ ਮਾਂ ਨੇ ਭੇਜਿਆ, ਲੇਕਿਨ ਆਸਣ ਕਿੱਥੇ ਲਾਇਆ? ਗੁਰੂ ਦੇ ਦਰ ਤੇ, ਗੁਰੂ ਦੇ ਦੁਆਰਾ ਸੋਝੀ ਮਿਲ ਰਹੀ ਹੈ। ਫਿਰ ਕਹਿੰਦਾ ਨਹੀਂ ਸੱਚੇ ਪਾਤਸ਼ਾਹ ਮੈਂ ਸੋਮਾ ਗਰੀਬ ਹੈ। ਸਤਿਗੁਰ ਕਹਿੰਦੇ ਗਰੀਬ ਨਹੀਂ, ਸੋਮਾ ਸ਼ਾਹ, ਓਏ ਤੂੰ ਸ਼ਾਹਾਂ ਦਾ ਸ਼ਾਹ ਹੈ। ਫਿਰ ਹੱਥ ਜੋੜ ਕੇ ਕਹਿੰਦਾ ਨਹੀਂ ਸੱਚੇ ਪਾਤਸ਼ਾਹ ਮੈਂ ਗਰੀਬ ਹੈ। ਸਤਿਗੁਰ ਫਿਰ ਮੌਜ ਵਿੱਚ ਆ ਕੇ ਕਹਿੰਦੇ ਓਏ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਜਾ ਬੇਪਰਵਾਹ।
ਔਰ ਪਿਆਰੀ ਸੰਗਤ, ਜਦੋਂ ਬੇਪਰਵਾਹ ਕਿਹਾ, ਜਿੰਨੀ ਸੰਗਤ ਹੈ ਉਹ ਸੰਗਤ ਜੈਕਾਰਿਆਂ ਨਾਲ ਗੂੰਜ ਉੱਠੀ। ਕਿਉਂ? ਕਿਉਂਕਿ ਅੱਜ ਪਹਿਲੀ ਵਾਰ ਗੁਰੂ ਤੋਂ ਕਿਸੇ ਦੇ ਕਿਸਮਤ ਤੇ ਮੋਹਰ ਲਾਉਂਦੇ ਹੋਏ ਵੇਖਿਆ ਸੀ। ਹੁਣ ਪਿਆਰੀ ਸੰਗਤ, ਇਹ ਮੋਹਰ ਤਾਂ ਦਿਖਾਈ ਦਿੰਦੀ ਹੈ, ਲੇਕਿਨ ਸਤਿਗੁਰ ਦੀ ਜਿਹੜੀ ਗੱਲ ਹੈ ਕਿ ਉਹ ਭਾਂਡਾ, ਉਹ ਹਿਰਦਾ, ਉਹ ਆਤਮਾ। ਪਿਆਰੀ ਸੰਗਤ, ਪਰਤਾਂ ਬਹੁਤ ਨੇ। ਦਿਮਾਗ ਤੋਂ ਥੱਲੇ ਇੱਕ ਮਨ ਹੈ, ਮਨ ਤੋਂ ਥੱਲੇ ਇੱਕ ਆਤਮਾ ਹੈ, ਆਤਮਾ ਤੋਂ ਥੱਲੇ ਇੱਕ ਜੋਤ ਹੈ, ਜੋਤ ਦੇ ਪਰੇ ਇੱਕ ਪਰਮ ਜੋਤ ਹੈ, ਪਰਮ ਜੋਤ ਤੋਂ ਪਰੇ ਕੁਛ ਨਹੀਂ ਹੈ। ਪਿਆਰੀ ਸਾਧ ਸੰਗਤ, ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ। ਪਿਆਰੀ ਸਾਧ ਸੰਗਤ, ਗੁਰੂ ਕਿਰਪਾ ਕਰਨ ਜੀ। ਮੇਰੇ ਕੋਲੇ ਵਿਚਾਰਾਂ ਲਈ ਇੰਨਾ ਕੁ ਸਮਾਂ ਸੀ ਔਰ ਪ੍ਰਿੰਸੀਪਲ ਸਾਹਿਬ ਕਿਉਂਕਿ ਬੜੇ ਸੁਰੀਲੇ ਨੇ ਔਰ ਬਹੁਤ ਵਧੀਆ ਢੰਗ ਦੇ ਨਾਲ ਗੁਰਮਤਿ ਵਿਦਿਆਲਿਆ ਚਲਾ ਰਹੇ ਨੇ, ਬਾਬਾ ਸੁੱਚਾ ਸਿੰਘ ਜੀ, ਗੁਰਮਤਿ ਸੰਗੀਤ ਅਕੈਡਮੀ, ਬਾਬਾ ਸੋਹਣ ਸਿੰਘ ਜੀ ਨਾਲ ਮੇਲ ਹੁੰਦੇ ਰਹਿੰਦੇ ਨੇ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਨਹੀਂ, ਫੇਰ ਸਤਿਗੁਰ ਕਿਰਪਾ ਕਰਨਗੇ ਜੀ। ਮੈਂ ਫੇਰ ਕਹਾਂ ਕਿ ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਹੁਣ ਤੁਸੀਂ ਕੋਈ ਸਵਾਲ ਕਰ ਸਕਦਾ ਹੈ ਕਿ ਮਹਾਰਾਜ ਕਰੀਏ ਕੀ, ਤਾਂ ਸਤਿਗੁਰ ਹੀ ਉੱਤਰ ਦਿੰਦੇ ਨੇ, ਇਹ ਮੇਰੇ ਉੱਤਰ ਨਹੀਂ ਹੈ। It is not my talking, my language. ਸਤਿਗੁਰ ਹੀ ਕਹਿ ਰਹੇ ਨੇ ਕਰਨਾ ਕੀ ਹੈ, ਸਿਰਫ ਇੱਕੋ ਹੀ ਕੰਮ, ਇੱਕ ਪੰਕਤੀ ਕਹਿ ਕੇ ਬਾਣੀ ਨੂੰ ਵਿਰਾਮ, ਕਿ ਮੱਤੇ ਸਮੇਵ ਚਰਣਮ। ਮੱਤੇ ਦਾ ਮਤਲਬ ਹੈ ਮਸਤ ਰਹਿ। ਮਸਤ ਕਿਸ ਵਿੱਚ ਰਹਿ? ਆਪਣੇ ਸਤਿਗੁਰ ਦਾ ਧਿਆਨ ਕਰਕੇ ਉਹਦੇ ਚਰਨਾਂ ਵਿੱਚ ਮਸਤ ਰਹਿ। ਹੁਣ ਮਸਤ ਤਾਂ ਸਾਰੇ ਹੀ ਰਹਿੰਦੇ ਨੇ। ਅੱਜ ਦੀ ਦੁਨੀਆ ਦਾ ਸਭ ਤੋਂ ਕਾਮਨ ਵਰਡ ਹੈ ਕਿਹੜਾ? ਹਾਂਜੀ, ਜੇ ਕੋਈ ਪੁੱਛ ਲੈ ਕਿਵੇਂ ਆ, ਆਪਾਂ ਕੀ ਕਹਿੰਦੇ ਆ? ਆਪਾਂ ਤਾਂ ਜੀ ਮਸਤ ਹੈ। ਦੂਜੇ ਨੂੰ ਪੁੱਛ ਲੈ ਤੂੰ ਕਿਵੇਂ? ਕਹਿੰਦਾ ਆਪਾਂ ਵੀ ਮਸਤ ਹੈ ਜੀ। ਆਪਾਂ ਜਾ ਕੇ ਕਈ ਵਾਰ ਸੰਤ ਮਹਾਂਪੁਰਸ਼ਾਂ ਨੂੰ ਵੀ ਕਹਿ ਦਿੰਦੇ, ਮਹਾਰਾਜ ਸਾਨੂੰ ਆਪਣੇ ਵਾਲੀ ਕੀ ਦੇ ਦਿਓ, ਆਪਣੇ ਵਾਲੀ ਮਸਤੀ ਦੇ ਦਿਓ। ਆਪਾਂ ਮੰਗਦੇ ਹਾਂ, ਸਤਿਗੁਰ ਕਹਿੰਦੇ ਮੱਤੇ ਸਮੇਵ ਚਰਣਮ, ਜੇ ਕੁਝ ਲੈਣਾ, ਜੇ ਭਟਕਣਾ ਮੁਕਾਉਣੀ ਹੈ ਤਾਂ ਆਨੰਦ ਵਿੱਚ ਆ ਜਾ ਬਸ। ਆਨੰਦ ਵਿੱਚ ਆਉਣ ਦਾ ਮਤਲਬ ਹੈ ਫਿਰ ਸੋਚ ਨਾ ਕੀ ਹੋਏਗਾ, ਸੋਚ ਚੋਂ ਸ਼ੋਕ ਮਿਟਾ ਦੇ, ਸੋਚ ਚੋਂ ਸ਼ੋਕ ਮਿਟਾ ਦੇ, ਕੋਈ ਵੀ ਚਿੰਤਾ ਹੈ ਉਹਨੂੰ ਹਟਾ ਇੱਕ ਵਾਰ। ਆਪਣੇ ਵੈਰਾਗ ਦੇ ਵਿੱਚੋਂ ਵਿਕਾਰ ਮਿਟਾ ਦੇ ਕਿ ਵਿਕਾਰੀ ਵੈਰਾਗ ਨਹੀਂ ਚਾਹੀਦਾ। ਔਰ ਆਪਣੀ ਜਿਹੜੀ ਸੁਰਤ ਹੈ ਨਾ, ਔਰ ਸੁਰਤ ਦੀ ਵਿਰਕਤੀ ਜਿਹੜੀ ਹੈ ਉਹਦੇ ਚੋਂ ਵਿਕ੍ਰਿਤੀ ਹਟਾ ਦੇ। ਸੁਰਤ ਦੀ ਵਿਰਕਤੀ ਸਭ ਨੂੰ ਚਾਹੀਦੀ ਹੈ। ਪਿਆਰੀ ਸਾਧ ਸੰਗਤ, ਸਤਿਗੁਰ ਕਿਰਪਾ ਕਰਦੇ ਨੇ, ਆਪਾਂ ਸੌਂਦੇ ਹਾਂ ਤੇ ਆਪਾਂ ਨੂੰ ਇੱਕ ਵਿਰਕਤੀ ਚਾਹੀਦੀ ਹੈ। ਹਰ ਬੰਦਾ ਸਭ ਕੁਝ ਭੁਲਾ ਕੇ ਕੀ ਕੀ ਚਾਹੁੰਦਾ ਹੈ? ਹਾਂਜੀ, ਰਾਤ ਨੂੰ ਬੈੱਡ ਤੇ ਸਭ ਕੁਝ ਭੁਲਾ ਕੇ ਫਿਰ ਕੀ ਚਾਹੁੰਦੇ ਹੋ? ਸੌਣਾ ਚਾਹੁੰਦੇ ਹੋ ਕਿ ਨਹੀਂ? ਕਹਿਓ ਕਿ ਰਾਤ ਨੂੰ ਸਭ ਕੁਝ ਭੁਲਾ ਕੇ ਕੀ ਚਾਹੁੰਦੇ ਹੋ? ਸੌਣਾ। ਤੇ ਸਭ ਕੁਝ ਭੁਲਾ ਕੇ ਬਹਿਣਾ ਕਿਉਂ ਨਹੀਂ ਚਾਹੁੰਦੇ? ਆਖੋ ਸਤਨਾਮ। ਸਭ ਕੁਝ ਭੁਲਾ ਕੇ ਜਦੋਂ ਬਾਬਾ ਬੁੱਢਾ ਜੀ ਦੀ ਤਰ੍ਹਾਂ ਗੁਰੂ ਚਰਨਾਂ 'ਚ ਬਹਿਣਾ ਆ ਗਿਆ ਪਿਆਰੀ ਸੰਗਤ, ਤਾਂ ਸਤਿਗੁਰ ਕਿਰਪਾ ਕਰਨਗੇ, ਇਸ ਦੁਆਰੇ ਤੇ ਆ ਕੇ ਭਾਂਡਾ ਚੰਗਾ ਹੋ ਜਾਏਗਾ। ਗੁਰੂ ਕਿਰਪਾ ਕਰਨ ਜੀ, ਭੁੱਲਾਂ ਚੁੱਕਾਂ ਦੀਆਂ ਮਾਫੀਆਂ ਦੇਣ। ਬਾਬਾ ਸੋਹਣ ਸਿੰਘ ਜੀ ਪ੍ਰਿੰਸੀਪਲ ਸਾਹਿਬ।